ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਕੋਲ 855 ਆ ਗਿਆ ਜੀ, 2018 ਮਾਡਲ, ਪੰਜਾਬ ਨੰਬਰ, ਫਸਟ ਓਨਰ ਆ ਜੀ, 90 ਪੈਸੇ ਟਾਇਰ। 855 4x4, 90 ਪੈਸੇ ਟਾਇਰ ਆ ਜੀ, ਪੰਜਾਬ ਨੰਬਰ ਆ, ਮਾਡਲ 2020। 3602 ਆ ਗਿਆ ਜੀ, ਮਾਡਲ 2018, ਨੰਬਰ ਪੰਜਾਬ, ਫਸਟ ਓਨਰ ਆ ਜੀ। ਰੇਟ ਹੈਗਾ ਇਹਦਾ 4,10,000 ਦੀ ਡਿਮਾਂਡ ਚ, ਮੌਕੇ ਤੇ ਹੋ ਜਾਊਗਾ ਮਾਣ ਤਾਣ ਜੀ। ਪ੍ਰੀਤ ਆ ਗਿਆ ਜੀ ਆਪਣੇ ਕੋਲ, ਪ੍ਰੀਤ 2021 ਮਾਡਲ, 90 ਪੈਸੇ ਟਾਇਰ ਜੀ, ਪੰਜਾਬ ਨੰਬਰ, ਫਸਟ ਓਨਰ, ਰੇਟ 4.5 ਲੱਖ ਦੀ ਡਿਮਾਂਡ ਚ, ਮੌਕੇ ਤੇ ਮਾਣ ਤਾਣ। ਸੋਲਸ ਆ ਗਿਆ ਜੀ, 2023 ਮਾਡਲ ਜੀ, 3 ਸਪੀਡ ਦੇ ਵਿੱਚ ਟਰੈਕਟਰ ਆ, ਫਸਟ ਓਨਰ ਆ ਜੀ, 80 ਪੈਸੇ ਨਾਲ ਦੇ ਟਾਇਰ ਆ ਜੀ। 855 ਆ ਗਿਆ ਜੀ, 2002 ਮਾਡਲ, ਪੰਜਾਬ ਨੰਬਰ, 16 ਦੇ ਟਾਇਰਾਂ ਦੇ ਵਿੱਚ with all accessory. Indo farm ਆ ਗਿਆ ਜੀ, 2017 ਮਾਡਲ, ਰੇਟ 2,90,000 ਦੀ ਡਿਮਾਂਡ ਚ, ਫਿਕਸ ਰੇਟ ਆ ਜੀ, ਮਾਡਲ 2017। ਨੋਵੋ ਆ ਗਿਆ ਜੀ, ਮਾਡਲ 2020, 80 ਪੈਸੇ ਨਾਲ ਦੇ ਟਾਇਰ ਆ ਜੀ, ਰੇਟ 5.5 ਲੱਖ ਦੀ ਡਿਮਾਂਡ ਦੇ ਵਿੱਚ, first owner, Punjab number. Phone number 7030276523 ਤੇ old tractor and new tractor ਬਾਰੇ ਜਾਣਕਾਰੀ ਲੈ ਸਕਦੇ ਜੀ। ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ, ਸੰਗਤ ਸਿੰਘ ਫੌਜੀ। ਜਿਹੜੇ ਵੀ ਕਿਸਾਨ ਵੀਰ ਨੇ ਲੋਨ ਕਰਵਾਉਣਾ, ਲੋਨ ਹੋ ਜਾਊਗਾ ਜੀ। ਜਿਹੜੇ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ, ਕਰਵਾ ਸਕਦਾ ਜੀ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ।